ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਮਿੱਤਰੋ ਵਿਹਲੇ ਬੈਠੇ ਅੱਜ ਆਪਾਂ ਕਰਾਂਗੇ। ਗੱਲ ਬਸ ਇਹੀ ਆ ਕਿ ਕਈ ਲੋਕ ਜਿਹੜੇ ਕਹਿੰਦੇ ਆ ਕਿ ਰੱਬ ਦੀ ਕੋਈ ਹੋਂਦ ਨਹੀਂ, ਅਸੀਂ ਰੱਬ ਨੂੰ ਨਹੀਂ ਮੰਨਦੇ, ਬਸ ਉਹਨਾਂ ਦੇ ਨਾ ਵਿਚਾਰਾਂ ਦੀ ਜੋ ਗੱਲਬਾਤ ਆ ਉਹਦੇ ਤੇ ਹੀ ਗੱਲਬਾਤ ਆਪਾਂ ਅੱਜ ਮੁੱਖ ਰੱਖਾਂਗੇ ਕਿ ਰੱਬ ਹੈ ਜਾਂ ਨਹੀਂ ਹੈ। ਜਿਹੜੇ ਲੋਕ ਰੱਬ ਨੂੰ ਨਹੀਂ ਮੰਨਦੇ ਉਹਨਾਂ ਦੀ ਗੱਲ ਨਹੀਂ, ਜਿਹੜੇ ਮੰਨਦੇ ਆ ਆਪਾਂ ਗੱਲ ਉਹਨਾਂ ਦੀ ਕਰਾਂਗੇ, ਕਿਉਂਕਿ ਆਪਾਂ ਰੱਬ 'ਚ ਵਿਸ਼ਵਾਸ ਰੱਖਣ ਵਾਲੇ ਹਾਂ। ਜੇ ਆਪਾਂ ਮੰਨੀਏ ਕਿ ਰੱਬ ਦੀ ਹੋਂਦ ਹੈ ਨਹੀਂ ਗੀ, ਤਾਂ ਫਿਰ ਇਹ ਦੱਸੋ ਕਿ ਕੁਦਰਤ ਜੋ ਵੀ ਦਰਖਤ ਨੇ ਪੈ- ਜੋ ਪੈਦਾ ਹੋ ਰਹੇ ਨੇ ਜਾਂ ਕੁਛ ਵੀ ਹੋ ਰਿਹਾ, ਕਿੱਦਾਂ ਹੋ ਰਿਹਾ। ਹੁਣ ਇੱਥੇ ਸਾਇੰਸ ਦੇ ਉਹ ਨਾ ਦੇਣ ਲੱਗ ਜਿਓ ਆ ਕੇ ਵੀ ਆਏਂ ਨਹੀਂ ਜੀ ਆਏਂ ਹੁੰਦਾ, ਪਰ ਗੱਲ ਇਹ ਆ ਕਿ ਕੁਦਰਤ ਨੇ ਹਰੇਕ ਚੀਜ਼ ਦਾ ਨਿਯਮ ਬਣਾਇਆ ਹੋਇਆ। ਜੇ ਸਾਇੰਸ ਇੰਨੀ ਹੀ ਤਰੱਕੀ ਕਰ ਸਕਦੀ, ਰੱਬ ਨਾ ਕੁਝ ਹੁੰਦਾ, ਤਾਂ ਫਿਰ ਮੌਤ ਕਿਵੇਂ, ਮੌਤ ਪਹਿਲਾਂ ਕਿਉਂ ਨਹੀਂ ਪਤਾ ਲੱਗ ਸਕਦਾ? ਕਿਉਂ ਨਹੀਂ ਸਾਇੰਸ ਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਆਹ ਬੰਦੇ ਨੇ ਆਹ ਦਿਨ ਮਰਨਾ ਆ? ਹਲੇ ਤੱਕ ਉੱਥੋਂ ਤੱਕ ਨਹੀਂ ਪਹੁੰਚਿਆ ਗਿਆ। ਇਹ ਸਾਸਾਂ ਦੀ ਜੋ ਪੂੰਜੀ ਆ, ਇਹ ਰੱਬ ਦੇ ਹੱਥ ਹੀ ਆ। ਜੇ ਰੱਬ ਨੇ ਚਾਹਿਆ ਤਾਂ ਅਗਲਾ ਮਿੰਟ ਵੀ ਨਹੀਂ ਆਉਣ ਦੇਣਾ, ਤੇ ਰੱਬ ਨੇ ਜੇ ਚਾਹਿਆ ਤਾਂ ਫਿਰ ਮਰੇ ਪਿਆਂ ਨੂੰ ਵੀ ਰੱਬ ਜਿੰਦਾ ਕਰ ਦਿੰਦਾ। ਬਾਕੀ ਜੋ ਪਸ਼ੂ ਪੰਛੀ, ਜੇ ਉਹ ਇੱਕ ਨਿੱਕੀ ਕੀੜੀ ਆ, ਉਹਦੇ ਖਾਣ ਲਈ ਵੀ ਜੋ ਹੱਲ ਕੱਢ ਦਿੰਦਾ, ਸਭ ਤੋਂ ਛੋਟੀ ਕੀੜੀ ਆ, ਕਿਸੇ ਵੀ ਜਾਨਵਰ ਦੇ ਲਈ ਵੀ ਪੈਦਾ ਕਰ ਦਿੰਦਾ, ਕਿ ਉਹ ਰੱਬ ਦਾ ਨਹੀਂ ਆ? ਫਿਰ ਇੱਥੇ ਹੁਣ ਕਈ ਤਰਕਵਾਦੀ ਉੱਠ ਕੇ ਇਹ ਕਹਿ ਦਿੰਦੇ ਆ ਕਿ ਜੇ ਮਾੜਾ ਹੁੰਦਾ ਜੀ ਉਹ ਵੀ ਰੱਬ ਨੇ ਲਿਖਿਆ ਹੋਇਆ। ਮਾੜਾ ਰੱਬ ਨੇ ਨਹੀਂ ਲਿਖਿਆ, ਪਰ ਜਦੋਂ ਬੰਦਾ ਉਧਰ ਨੂੰ ਤੁਰ ਪੈਂਦਾ ਫਿਰ ਰੱਬ ਵੀ ਇਹ ਦੇਖਦਾ ਵੀ ਦੇਖਦੇ ਆ ਕਿੱਥੋਂ ਕੁ ਤੱਕ ਜਾਂਦਾ। ਜਿੰਨਾ ਟਾਈਮ ਤੁਹਾਡਾ ਘੜਾ ਨਹੀਂ ਭਰਦਾ, ਰੱਬ ਤੁਹਾਨੂੰ ਓਨਾ ਟਾਈਮ ਨਹੀਂ ਰੋਕਦਾ। ਸ਼ੁਰੂ ਸ਼ੁਰੂ 'ਚ ਰੱਬ ਤੁਹਾਨੂੰ ਇਸ਼ਾਰੇ ਜ਼ਰੂਰ ਦਿੰਦਾ ਰੋਕਣ ਦੇ ਲਈ ਵੀ ਯਾਰ ਤੂੰ ਗਲਤ ਪਾਸੇ ਨਾ ਜਾ, ਇਹ ਗਲਤ ਕੰਮ ਨਾ ਕਰੋ, ਰੁਕ ਜਾਓ। ਪਰ ਜਦੋਂ ਬੰਦਾ ਇਹ ਕਹਿੰਦਾ ਵੀ ਮੈਨੂੰ ਕਿਹੜਾ ਕੋਈ ਦੇਖਦਾ, ਤੇ ਬੰਦਾ ਉਹ ਕੰਮ ਕਰਦਾ ਕਰਦਾ ਅੱਗੇ ਵਧੀ ਜਾਂਦਾ। ਪਰ ਜਿਸ ਜਿਸ ਟਾਈਮ ਉਸਨੂੰ ਜਾ ਕੇ ਪਤਾ ਲੱਗਦਾ ਕਿ ਮੈਂ ਬਹੁਤ ਗਲਤ ਕਰ ਚੁੱਕਿਆ, ਤਾਂ ਉਦੋਂ ਬੰਦਾ ਇਹ ਸੋਚ ਲੈਂਦਾ ਕਿ ਹੁਣ ਮੈਂ ਪਿੱਛੇ ਮੁੜਾਂ, ਪਰ ਫਿਰ ਪਿੱਛੇ ਮੁੜਨ ਦਾ ਕੋਈ ਰਾਹ ਨਹੀਂ ਰਹਿ ਜਾਂਦਾ, ਕਿਉਂਕਿ ਤੁਹਾਡਾ ਘੜਾ ਭਰ ਚੁੱਕਿਆ ਹੁੰਦਾ। ਗੱਲ ਸੱਚ ਤੇ ਸੱਚਾਈ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਕਿ ਤੁਸੀਂ ਕਿੱਥੋਂ ਤੱਕ ਰੱਬ ਨੂੰ ਮੰਨਦੇ ਆ। ਮੈਂ ਕਈ ਲੋਕ ਇੱਦਾਂ ਦੇ ਵੀ ਦੇਖੇ ਆ, ਦਿਨੇ ਪਾਪ ਕਰੀ ਜਾਣਗੇ ਤੇ ਉਹ ਕਹਿਣਗੇ ਅਸੀਂ ਰੱਬ ਨੂੰ ਮੰਨਦੇ ਆ। ਰੱਬ ਨੂੰ ਮੰਨਣਾ ਇਹ ਨਹੀਂ ਕਿ ਤੁਸੀਂ ਪਾਠ ਕਰੋ, ਸਾਰਾ ਦਿਨ ਹੀ ਪਾਠ ਕਰੀ ਜਾਓ, ਪਰ ਤੁਹਾਡੇ ਮਨ 'ਚ ਮੈਲ ਹੋਵੇ। ਰੱਬ ਨੂੰ ਮੰਨਣਾ ਇਹ ਆ, ਪਾਠ ਭਾਵੇਂ ਤੁਸੀਂ ਪੰਜ ਮਿੰਟ ਕਰੋ, ਪਰ ਉਹ ਪੰਜ ਮਿੰਟ ਵੀ ਰੱਬ ਲਈ ਦਿੱਤੇ ਹੋਣ, ਕਿ ਰੱਬ ਦੇ ਲੜ ਲੱਗ ਕੇ ਹੀ ਤੁਸੀਂ ਸਭ ਕੁਝ ਕਰੋ। ਇੱਥੇ ਹੁਣ ਕਈ ਤਰਕਵਾਦੀ ਉੱਠ ਕੇ ਕਹਿ ਦਿੰਦੇ ਆ ਜੀ ਗੁਰੂ ਘਰ ਜਾਣ ਦਾ ਕੀ ਫਾਇਦਾ ਜਾਂ ਮੰਦਰ ਜਾਣ ਦਾ ਕੀ ਫਾਇਦਾ। ਆਪਾਂ ਕਿਸੇ ਧਰਮ ਦੀ ਗੱਲ ਨਹੀਂ ਕਰਦੇ, ਇਹ ਕਹਿ ਲਓ ਵੀ ਧਾਰਮਿਕ ਪਲੇਸ ਤੇ ਜਾਣ ਦਾ ਕੀ ਫਾਇਦਾ। ਪਰ ਉਹੀ ਲੋਕ ਇਹ ਕਿਉਂ ਭੁੱਲ ਜਾਂਦੇ ਆ ਕਿ ਤੁਸੀਂ ਘਰੇ ਬੈਠ ਕੇ ਵੀ ਪੜ੍ਹ ਸਕਦੇ ਹੋ, ਫਿਰ ਸਕੂਲ ਜਾਣ ਦਾ ਕੀ ਫਾਇਦਾ? ਫਿਰ ਤੁਸੀਂ ਆਪਦੇ ਜਵਾਕਾਂ ਨੂੰ ਵੱਡੇ ਵੱਡੇ ਸਕੂਲ ਕਿਉਂ ਲੱਭ ਕੇ ਦਿੰਦੇ ਹੋ?
ਹਰੇਕ ਬੰਦਾ ਕਹਿ ਦਿੰਦਾ। ਫਿਰ ਤੁਸੀਂ ਇੱਕ ਮੈਂ ਕੱਲ੍ਹ ਪਰਸੋਂ ਵੀਡੀਓ ਸੁਣੀ, ਕਹਿੰਦੇ ਜੀ ਜੇ ਤੁਸੀਂ ਕਹਿੰਦੇ ਆ ਕਿ ਰੱਬ ਹੈਗਾ, ਫਿਰ ਰੱਬ ਤਾਂ ਹਰ ਥਾਂ ਤੇ ਆ, ਫਿਰ ਗੁਰਦੁਆਰਾ ਸਾਹਿਬ ਜਾਂ ਮੰਦਰ ਜਾਂ ਕਿਤੇ ਹੋਰ ਤੁਹਾਨੂੰ ਸਿਰ ਢੱਕ ਕੇ ਕਿਉਂ ਜਾਣਾ ਪੈਂਦਾ, ਨੰਗੇ ਪੈਰੀ ਕਿਉਂ ਜਾਣਾ ਪੈਂਦਾ? ਬਾਕੀ ਥਾਂ ਤੇ ਤਾਂ ਆਪਾਂ ਜੁੱਤੇ ਪਾ ਕੇ ਤੁਰੇ ਫਿਰਦੇ ਹਾਂ, ਸਿਰ ਨੰਗੇ ਲੈ ਕੇ ਤੁਰੇ ਫਿਰਦੇ ਹਾਂ। ਪਹਿਲੀ ਗੱਲ ਤਾਂ ਇਹ ਮਰਿਆਦਾ ਹੁੰਦੀ ਆ, ਜਿੱਥੇ ਵੀ ਤੁਸੀਂ ਧਰਮ 'ਚ ਕਿ ਪਲੇਸ ਤੇ ਜਾਣਾ ਉਹਦੀ ਆਪਦੀ ਮਰਿਆਦਾ ਆ ਜੋ ਤੁਹਾਨੂੰ ਫੋਲੋ ਕਰਨੀ ਚਾਹੀਦੀ ਆ। ਜੇ ਤੁਸੀਂ ਹਿੰਦੂ ਵੀਰ ਹੋ ਕੇ ਜਾਂ ਹਿੰਦੂ ਵੀਰ ਭਾਈ ਹੋ, ਭੈਣ ਭਰਾ ਕੁਝ ਵੀ ਹੋ ਕੇ ਸਿੱਖ ਧਰਮ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਕਿਤੇ ਵੀ ਜਾਂਦੇ ਹੋ ਤਾਂ ਤੁਹਾਨੂੰ ਉੱਥੋਂ ਦੀ ਮਰਿਆਦਾ ਪਤਾ ਹੋਣੀ ਚਾਹੀਦੀ ਆ। ਸੇਮ ਹੀ ਸਾਡੇ ਸਿੱਖ ਭਰਾਵਾਂ ਲਈ ਵੀ ਜਾਂ ਕੋਈ ਹੋਰ ਧਰਮ ਦੇ ਵੀ ਭਰਾ ਨੇ ਜਿਹੜੇ ਕਿਤੇ ਮੰਦਰ ਜਾਂਦੇ ਨੇ ਜਾਂ ਗਿਰਜਾ ਘਰ ਜਾਂਦੇ ਨੇ ਜਾਂ ਕਿਤੇ ਵੀ ਜਾਂਦੇ ਨੇ, ਉਹਨਾਂ ਨੂੰ ਉੱਥੋਂ ਦੀ ਮਰਿਆਦਾ ਪਤਾ ਹੋਣੀ ਚਾਹੀਦੀ ਆ ਤੇ ਉਹ ਫੋਲੋ ਕਰਨੀ ਚਾਹੀਦੀ ਆ ਵੀ ਕੀ ਆ। ਦੂਜੀ ਗੱਲ ਕਿ ਰੱਬ ਹਰ ਥਾਂ ਆ ਤਾਂ ਫਿਰ ਤੁਸੀਂ ਉੱਥੇ ਕਿਉਂ ਸਿਰ ਢੱਕ ਕੇ ਜਾਂਦੇ ਆ? ਬਾਈ ਪਾਣੀ ਵੀ ਧਰਤੀ ਦੇ ਵਿੱਚ ਹਰ ਥਾਂ ਤੇ ਹੀ ਆ, ਪਰ ਲੋਕ ਪਾਣੀ ਪੀਣ ਲਈ ਨਲਕੇ ਤੇ ਜਾਂਦੇ ਨੇ। ਲੋਕ ਪਾਣੀ ਪੀਣ ਲਈ ਨਲਕੇ ਤੇ ਜਾਂਦੇ ਨੇ ਜਾਂ ਲੋਕ ਨਹਿਰਾਂ ਦੇ ਕੱਸੀਆਂ ਤੇ ਜਾਂਦੇ ਨੇ। ਤੁਸੀਂ ਕਿਉਂ ਨਹੀਂ ਹਰੇਕ ਥਾਂ ਤੇ ਫਿਰ ਟੋਆ ਪੱਟ ਕੇ ਪਾਣੀ ਪੀ ਲੈਂਦੇ? ਜਿੱਥੇ ਤੁਹਾਨੂੰ ਧਿਆਨ ਲੱਗੀ ਉੱਥੇ ਹੀ ਟੋਆ ਪੱਟ ਕੇ ਪੀ ਲਓ ਪਾਣੀ। ਫਿਰ ਪਾਣੀ ਤਾਂ ਧਰਤੀ ਦੇ ਵਿੱਚ ਹਰ ਥਾਂ ਤੇ ਆ, ਪਰ ਤੁਹਾਨੂੰ ਨਲਕੇ ਤੇ ਤਾਂ ਜਾਣਾ ਹੀ ਪੈਂਦਾ ਨਾ, ਕਿਉਂਕਿ ਉਹ ਇੱਕ ਨਲਕਾ ਉਹ ਚੀਜ਼ ਆ ਜਿਹੜਾ ਪਾਣੀ ਤੁਹਾਡੇ ਲਈ ਪਾਣੀ ਥੱਲਿਓਂ ਕੱਢ ਕੇ ਤੁਹਾਨੂੰ ਦਿੰਦਾ, ਜਾਂ ਨਦੀ ਉਹ ਚੀਜ਼ ਆ ਜਿੱਥੇ ਪਾਣੀ ਆਉਂਦਾ। ਤਾਂ ਗਿਆਨ ਗੁਰੂ ਤੋਂ ਲੈਣ ਲਈ ਵੀ ਗੁਰੂ ਦੇ ਗਿਆਨ ਦੀਆਂ ਕਲਾਸਾਂ ਲਾਉਣੀਆਂ ਪੈਂਦੀਆਂ ਨੇ, ਗੁਰੂ ਬਿਨਾਂ ਗਤ ਨਹੀਂ ਹੁੰਦੀ। ਪਰ ਤੁਹਾਨੂੰ ਇੱਕ ਵਾਰ ਜੇ ਤੁਸੀਂ ਗੁਰਦੁਆਰਾ ਸਾਹਿਬ ਜਾਣ ਲੱਗਦੇ ਆ ਨਾ, ਤੁਹਾਨੂੰ ਹੌਲੀ ਹੌਲੀ ਇਹ ਚੀਜ਼ਾਂ ਦਾ ਅਹਿਸਾਸ ਹੁੰਦਾ ਵੀ ਇਹ ਕੀ ਆ। ਬਾਕੀ ਅਸੀਂ ਇੰਨੇ ਸਿਆਣੇ ਨਹੀਂ ਹੈਗੇ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਕਹੀਏ ਵੀ ਤੁਸੀਂ ਇਹ ਮੰਨੋ। ਇੱਥੇ ਕਈ ਤਰਕਵਾਦੀ ਇਹ ਕਹਿ ਦਿੰਦੇ ਆ ਬਈ ਜੇ ਰੱਬ ਹੈਗਾ ਤਾਂ ਫਿਰ ਤੁਹਾਡੇ ਨਾਲ ਮਾੜਾ ਕਿਉਂ ਹੁੰਦਾ? ਤਾਂ ਇਹ ਰਹਿਰਾਸ ਦੇ ਵਿੱਚ ਵੀ ਕਿਹਾ, ਸੁੱਖ ਰੋਗ ਦੁੱਖ ਦਾਰੂ। ਜਿਹੜਾ ਸੁੱਖ ਆ ਉਹ ਬੰਦੇ ਲਈ ਰੋਗ ਦੇ ਬਰਾਬਰ ਹੋ ਜਾਂਦਾ, ਕਿਉਂਕਿ ਉਸ ਟਾਈਮ ਬੰਦਾ ਆਪਣਿਆਂ ਨੂੰ ਭੁੱਲ ਜਾਂਦਾ। ਸੁਖੀ ਬੰਦਾ ਬਹੁਤ ਕੁਝ ਭੁੱਲ ਜਾਂਦਾ ਤੇ ਉੱਚੀ ਉੱਚੀ ਛਾਲਾਂ ਮਾਰ ਕੇ ਅੱਗੇ ਵਧਣ ਲੱਗ ਜਾਂਦਾ ਕਿ ਮੇਰੇ ਨਾਲ ਇਹ ਨਹੀਂ ਹੈਗਾ। ਪਰ ਜਿਹੜਾ ਦੁੱਖ ਆ ਉਹ ਦਾਰੂ ਆ। ਦਾਰੂ ਕਿਉਂ ਆ? ਕਿਉਂਕਿ ਜਦੋਂ ਦੁੱਖ ਹੁੰਦਾ ਉਦੋਂ ਬੰਦਾ ਹਰ ਹੀਲਾ ਵਰਤਦਾ, ਰੱਬ ਨੂੰ ਵੀ ਮੰਨਦਾ, ਰੱਬ ਦੀਆਂ ਵੀ ਬੇਨਤੀਆਂ ਕਰਦਾ, ਤੇ ਨਾਲੇ ਬੰਦਾ ਉਦੋਂ ਹੀ ਹਿਸਾਬ ਦੇ ਰਿਸ਼ਤੇਦਾਰਾਂ ਤੱਕ ਪਹੁੰਚ ਕਰਦਾ ਕਿ ਮੇਰਾ ਦੁੱਖ ਘਟਾਇਆ ਵਧਾਇਆ ਜਾਵੇ, ਮੇਰੇ ਨਾਲ ਇਹ ਕੀਤਾ ਜਾਵੇ, ਸਭ ਕੁਝ ਜੋ ਵੀ ਹੋ ਸਕਦਾ ਕਰਦਾ। ਪਰ ਜੇ ਆਪਾਂ ਹੁਣ ਇਹੀ ਮੰਨ ਕੇ ਤੁਰੇ ਚੱਲੀਏ ਵੀ ਯਾਰ ਰੱਬ ਤਾਂ ਹੈ ਨੀ ਗਾ, ਇਹ ਲੋਕਾਂ ਨੇ ਤਾਂ ਵਹਿਮ ਬਣਾ ਰੱਖਿਆ, ਇਹ ਵਹਿਮ ਦੇ ਵਿੱਚ ਜੀ ਰਹੇ ਆ, ਰੱਬ ਇੱਦਾਂ ਕਿਉਂ ਕਰ ਦੂਗਾ, ਰੱਬ ਫਲਾਨਾ, ਰੱਬ ਧਿਉਂਕਾ, ਤੁਸੀਂ ਸਵਾਲ ਉਠਾਉਣੇ ਆ ਤੁਸੀਂ ਪੜ੍ਹਾਈ ਕਰੋ, ਜੀ ਸਦਕੇ ਕਰੋ ਜਿਹੜੀ ਤੁਸੀਂ ਕਰ ਰਹੇ ਆ, ਪਰ ਤੁਸੀਂ ਇੱਦਾਂ ਦੇ ਸਵਾਲ ਤਾਂ ਨਾ ਉਠਾਓ ਵੀ ਕਿਸੇ ਦੀ ਜੋ ਆਸਥਾ ਆ ਤੁਸੀਂ ਉਹਨੂੰ ਤਾਂ ਨਾ ਠੇਸ ਪਹੁੰਚਾਓ। ਇੱਥੇ ਹੁਣ ਕਈ ਤਰਕਵਾਦੀ ਉੱਠ ਕੇ ਕਹਿ ਦਿੰਦੇ ਆ, ਮੈਂ ਉਹਨਾਂ ਦੀ ਗੱਲ ਵੀ ਕਰੂੰਗਾ ਜਿਹੜੇ ਆਪਦੇ ਆਪ ਨੂੰ ਕੱਟੜ ਕਹਾਉਂਦੇ ਆ। ਕੋਈ ਵੀ ਧਰਮ ਕਿਸੇ ਦੂਜੇ ਬੰਦੇ ਦਾ ਨਿਰਾਦਰ ਕਰਨ ਦਾ ਕਦੇ ਵੀ ਉਪਦੇਸ਼ ਨਹੀਂ ਦਿੰਦਾ। ਤੁਸੀਂ ਜਿਹੜੇ ਮਰਜ਼ੀ ਧਰਮ 'ਚ ਦੇਖ ਲਓ, ਉੱਥੇ ਹਰ ਕਿਸੇ ਦਾ ਸਤਿਕਾਰ ਕਰਨ ਦਾ ਹੀ ਕਿਹਾ ਜਾਂਦਾ। ਪਰ ਜਿਹੜੇ ਸਾਡੇ ਧਰਮ ਦੇ ਠੇਕੇਦਾਰ ਬਣ ਬੈਠੇ ਨੇ, ਜਿਹੜੇ ਲੋਕ ਧਰਮ ਦੇ ਠੇਕੇਦਾਰ ਬਣ ਕੇ ਇੱਥੇ ਅਗਾਂਹ ਵੋਟਾਂ ਪਵਾਉਣ ਦੇ ਵਿੱਚ ਕੰਮ ਕਰਦੇ ਨੇ, ਤਾਂ ਲੀਡਰ ਲੋਕ ਵੀ ਉਹਨਾਂ ਦੀ ਹੈਲਪ ਪੂਰੀ ਕਰਦੇ ਨੇ, ਪੂਰੀ ਸਪੋਰਟ ਕਰਦੇ ਨੇ। ਸਾਰੇ ਲੀਡਰਾਂ ਨੂੰ ਵੀ ਇਹ ਹੁੰਦਾ ਵੀ ਸਾਡੇ ਲਈ ਇਹ ਬੰਦਾ ਆਹ ਕਰੇ, ਫਲਾਨਾ ਕਰੇ, ਧਿਉਂਕਾ ਕਰੇ। ਕਿਉਂ ਨਹੀਂ ਫਿਰ ਆਪਾਂ ਇਹ ਗੱਲ ਸੋਚਦੇ ਕਿ ਆਪਾਂ ਸਿੱਧਾ ਜਾ ਕੇ ਰੱਬ ਦੇ ਕੋਲੇ, ਸਿੱਧਾ ਰੱਬ ਦੇ ਕੋਲੋਂ ਆਪ ਮੰਗੀਏ। ਇੱਥੇ ਕਈ ਹੁਣ ਮੈਂ ਦੇਖਦਾ ਸੋਸ਼ਲ ਮੀਡੀਆ 'ਤੇ ਵੱਡੇ ਪੋਡਕਾਸਟਰ ਬਣੇ ਬੈਠੇ ਆ, ਉਹ ਪੋਡਕਾਸਟ ਉਹ ਬੰਦਿਆਂ ਨਾਲ ਕਰਦੇ ਆ ਜਿਹੜੇ ਕਹਿੰਦੇ ਆ ਜੀ ਤੁਸੀਂ ਆਪਦੇ ਅੰਡਰਗਾਰਮੈਂਟ ਬੰਨ੍ਹ ਕੇ ਖੂੰਜੇ 'ਚ ਸੁੱਟ ਦਿਓ, ਤੁਹਾਡਾ ਪਤੀ ਤੁਹਾਡੇ ਕੰਟਰੋਲ 'ਚ ਹੋ ਜਾਊਗਾ, ਤੁਸੀਂ ਇਹ ਕਰ ਲਓ, ਤੁਸੀਂ ਆਪਦੇ ਅੰਡਰਗਾਰਮੈਂਟ ਇੱਦਾਂ ਕਰ ਦਿਓ, ਫਲਾਨਾ ਕਰ ਦਿਓ, ਤੁਹਾਡਾ ਪਤੀ ਵੱਸ 'ਚ ਹੋ ਜੂ, ਤੁਹਾਡਾ ਇਹ ਹੋ ਜੂ। ਪਹਿਲੀ ਗੱਲ, ਜਿਹੜਾ ਬੰਦਾ ਤੁਹਾਨੂੰ ਇਹੋ ਜਿਹਾ ਕੁਛ ਦੀ ਸਿੱਖਿਆ ਦੇ ਰਿਹਾ ਵੀ ਇੱਦਾਂ ਤੁਹਾਡੇ ਬੰਦਾ ਵੱਸ 'ਚ ਹੋ ਜੂ ਜਾਂ ਆਹ ਹੋ ਜੂ, ਉਹਦੇ ਨਾਲੋਂ ਤੁਸੀਂ ਉਹ ਬੰਦੇ ਨੂੰ ਫੋਲੋ ਕਰੋ ਜਿਹੜਾ ਬੰਦਾ ਤੁਹਾਨੂੰ ਇਹ ਕਿਹਾ ਵੀ ਰੱਬ ਬੈਠਾ ਕਰੂ ਤੁਹਾਡੇ ਲਈ ਸਭ ਕੁਛ ਠੀਕ ਕਰੂਗਾ। ਮੈਂ ਨਹੀਂ ਚ ਕਹਿੰਦਾ ਕਿ ਮੈਂ ਹਰੇਕ ਚੀਜ਼ 'ਚ ਪਰਫੈਕਟ ਹਾਂ, ਅਸੀਂ ਵੀ ਬਹੁਤ ਗਲਤੀਆਂ ਕਰਦੇ ਹੋਵਾਂਗੇ, ਪਰ ਜਿੱਥੇ ਸਾਨੂੰ ਗਲਤ ਲੱਗਦਾ ਉੱਥੇ ਅਸੀਂ ਗਲਤ ਨੂੰ ਗਲਤ ਕਹਿਣ ਦੀ ਹਿੰਮਤ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਇਹ ਇਹ ਚੈਨਲ ਮੈਂ ਕਿਸੇ ਵੀ ਉਹਦੇ ਲਈ ਨਹੀਂ ਬਣਾਇਆ। ਮੈਨੂੰ ਅੱਜ ਦਸ ਲੋਕ ਸੁਣਨਗੇ, ਪੰਜ ਲੋਕ ਸੁਣਨ, ਮੈਨੂੰ ਇਹਦੇ ਤੱਕ ਕੋਈ ਫਰਕ ਨਹੀਂ ਪੈਣਾ। ਪਰ ਜਿਹੜੇ ਪੰਜ ਦਸ ਸੁਣਨਗੇ, ਜੇ ਉਹਨਾਂ ਦੇ ਵਿੱਚੋਂ ਇੱਕ ਬੰਦੇ ਨੇ ਵੀ ਇਹ ਚੀਜ਼ਾਂ 'ਤੇ ਅਮਲ ਕਰ ਲਿਆ ਵੀ ਹਾਂ ਰੱਬ ਹੈਗਾ ਤੇ ਸਾਨੂੰ ਰੱਬ ਦੇ ਵਿੱਚ ਆਸਥਾ ਰੱਖਣੀ ਚਾਹੀਦੀ ਆ। ਇਹ ਨਹੀਂ ਮੈਂ ਕਹਿੰਦਾ ਕਿ ਆਹ ਧਰਮ ਨੂੰ ਮੰਨੋ, ਫਲਾਨੇ ਧਰਮ ਨੂੰ ਮੰਨੋ। ਮੈਂ ਖੁਦ ਸਿੱਖ ਹਾਂ, ਮੈਂ ਆਪਦੇ ਆਪ ਨੂੰ ਪੂਰਾ ਸਿੱਖੀ ਦੇ ਵਿੱਚ ਆਪਦੇ ਆਪ ਨੂੰ ਪੂਰਾ ਸਿੱਖੀ ਦੇ ਵਿੱਚ ਧਾਰ ਕੇ ਜ਼ਿੰਦਗੀ ਬਿਤਾਉਣਾ ਚਾਹੁੰਦਾ। ਮੈਂ ਚਾਹੁੰਦਾ ਜਿਹੜਾ ਹਿੰਦੂ ਆ ਉਹ ਪੂਰਾ ਹਿੰਦੂ ਬਣੇ, ਜਿਹੜਾ ਈਸਾਈ ਆ ਉਹ ਪੂਰਾ ਈਸਾਈ ਬਣੇ। ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਕਹੂੰਗਾ ਕਿ ਧਰਮ ਬਦਲੋ ਜਾਂ ਇਹ ਕਰੋ। ਇਹ ਗੱਲ ਦਾ ਅਸੀਂ ਕੌਣ ਹੁੰਦੇ ਆ ਕਹਿਣ ਵਾਲੇ? ਗੁਰੂ ਸਾਹਿਬ ਤਾਂ ਇੱਥੋਂ ਤੱਕ ਕਹਿ ਗਏ ਇੱਕ ਓੰਕਾਰ, ਵੀ ਉਹ ਇੱਕ ਹੀ ਹੈ, ਉਹਦੇ ਅੱਡੋ ਅੱਡ ਆਕਾਰ ਹੋ ਸਕਦੇ ਆ ਪਰ ਉਹ ਹੈ ਤਾਂ ਇੱਕ ਆ ਨਾ। ਜਿੱਦਾਂ ਆਪਾਂ ਇਹ ਸੋਚੀਏ ਕਿ ਆਪਾਂ ਨੂੰ ਦਸਵੀਂ ਤੱਕ ਸਾਇੰਸ ਇੱਕ ਹੀ ਪੜ੍ਹਾਈ ਜਾਂਦੀ ਆ, ਪਰ ਉਹਦੇ ਵਿੱਚ ਫਿਜ਼ਿਕਸ, ਬਾਇਓ ਅਤੇ ਕਮਿਸਟਰੀ ਵੀ ਵਿੱਚ ਹੀ ਪੜ੍ਹਾ ਦਿੰਦੇ ਨੇ, ਪਰ ਉਹ ਹੈ ਸਾਰੀ ਸਾਇੰਸ ਹੀ ਆ, ਉਹਦੇ ਅੱਡੋ ਅੱਡ ਪਾਰਟ ਨੇ। ਉੱਦਾਂ ਹੀ ਜਿਵੇਂ ਚਾਚੇ ਤਾਇਆਂ ਦੇ ਪੁੱਤ ਹੁੰਦੇ ਆ, ਦਾਦਾ ਤਾਂ ਇੱਕ ਹੀ ਹੁੰਦਾ। ਗੱਲ ਇਹੀ ਆ ਕਿ ਤੁਹਾਨੂੰ ਇਹ ਚੀਜ਼ ਸੋਚਣੀ ਪੈਣੀ ਆ ਕਿ ਰੱਬ ਨੇ ਆਪਦੇ ਅਵਤਾਰ ਭੇਜੇ, ਅੱਡੋ ਅੱਡ ਜਨਮਾਂ 'ਚ ਭੇਜੇ ਕਿ ਲੋਕਾਂ ਨੂੰ ਸਹੀ ਰਸਤੇ ਪਾਇਆ ਜਾਵੇ। ਪਰ ਆਪਣੇ ਲੋਕ ਜਿਹੜੇ ਹੁਣ ਉੱਥੇ ਨਵੇਂ ਧਰਮ ਦੇ ਠੇਕੇਦਾਰ ਬਣ ਕੇ ਇਹ ਲੜਾਈਆਂ ਕਰਵਾ ਰਹੇ ਨੇ ਜਾਂ ਇਹ ਸਭ ਕੁਝ ਕਰਵਾ ਰਹੇ ਨੇ, ਉਹਨਾਂ ਨੂੰ ਇਹ ਦੇਖਣਾ ਪੈਣਾ ਕਿ ਅਸੀਂ ਕਰ ਕੀ ਰਹੇ ਹਾਂ। ਇੱਥੇ ਲੋਕ ਕਹਿ ਰਹੇ ਆ ਕਿ ਅਸੀਂ ਆਹ ਨਹੀਂ ਕਰਦੇ ਜੀ, ਅਸੀਂ ਫਲਾਨਾ ਨਹੀਂ ਕਰਦੇ, ਕੋਈ ਕਿਸੇ ਨੂੰ ਮਾੜਾ ਬੋਲੀ ਜਾਂਦਾ। ਕਿਸੇ ਨੂੰ ਮਾੜਾ ਬੋਲ ਕੇ ਤੁਸੀਂ ਆਪਦੇ ਆਪ ਨੂੰ ਵੱਡਾ ਨਹੀਂ ਕਰ ਸਕਦੇ, ਜਾਂ ਕਿਸੇ ਦਾ ਧਰਮ ਨੂੰ ਮਾੜਾ ਬੋਲ ਕੇ ਤੁਸੀਂ ਆਪਦੇ ਧਰਮ ਨੂੰ ਵੱਡਾ ਨਹੀਂ ਕਰ ਸਕਦੇ। ਹਰ ਧਰਮ ਦਾ ਸਤਿਕਾਰ ਕਰੋ, ਜੋ ਵੀ ਹੈਗਾ ਉਸਦਾ। ਕਿਸੇ ਦੀ ਆਸਥਾ ਹੋ ਸਕਦੀ ਆ, ਤੁਸੀਂ ਉਹ ਆਸਥਾ ਨੂੰ ਕਦੇ ਵੀ ਠੇਸ ਨਾ ਪਹੁੰਚਾਓ। ਪੂਰਾ ਹਰ ਧਰਮ ਦਾ ਸਤਿਕਾਰ ਕਰੋ ਤੇ ਹਰ ਧਰਮ ਦੇ ਸਤਿਕਾਰ ਦੇ ਵਜੋਂ ਤੁਹਾਡਾ ਸਿਰ ਝੁਕਣਾ ਚਾਹੀਦਾ। ਅਸੀਂ ਤਾਂ ਮੈਂ ਤਾਂ ਕਈ ਵਾਰੀ ਇੱਥੇ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਤਾਂ ਉਹ ਹਾਂ ਜਿਹੜੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਆਪਣੇ ਲੋਕ ਸਰਬੱਤ ਦਾ ਭਲਾ, ਤੁਸੀਂ ਤਾਂ ਇੱਥੇ ਹੁਣ ਆਪਦੀਆਂ ਖੁਦ ਮੁਖਤਿਆਰੀਆਂ ਦੀ ਖਾਤਰ, ਆਪਦੀਆਂ ਪ੍ਰਧਾਨਗੀਆਂ ਦੀ ਖਾਤਰ ਗੁਰਦੁਆਰਿਆਂ ਦੇ ਵਿੱਚ ਲੜਾਈਆਂ ਕਰੀ ਜਾਂਦੇ ਹੋ। ਕੀ ਤੁਹਾਨੂੰ ਇਕੱਲਾ ਪੈਸਾ ਮੁੱਖ ਆ ਤਾਂ ਤੁਸੀਂ ਗੁਰਦੁਆਰਿਆਂ 'ਚ ਕਿਉਂ ਆਉਂਦੇ ਆ? ਦਾ ਬਿਜ਼ਨਸ ਕਰੋ। ਗੁਰਦੁਆਰਾ ਸਾਹਿਬ ਜਾਂ ਕੋਈ ਵੀ ਧਾਰਮਿਕ ਸਥਾਨ ਸਿਰਫ ਰੱਬ ਦੀ ਪੂਜਾ ਲਈ ਵਰ ਪੂਜਾ ਲਈ ਹੈ, ਕਦੇ ਤੁਹਾਡੇ ਬਿਜ਼ਨਸ ਨਾ ਬਣਾਓ। ਕਿੱਦਣ ਰੱਬ ਨੇ ਤੁਹਾਡੇ ਲਈ ਕਰਨਾ ਹੋਇਆ ਨਾ, ਉਹ ਡਾਂਗ ਸੋਟੀ ਨਹੀਂ ਮਾਰਦਾ, ਫਿਰ ਉਹ ਤਾਂ ਮੱਤ ਹੀ ਮਾਰਦਾ, ਤੇ ਫਿਰ ਮੱਤ ਮਾਰੀ ਤੋਂ ਬਾਅਦ ਫਿਰ ਬੰਦਾ ਪਛਤਾਉਂਦਾ ਆ ਤੇ ਨਾ ਉਹਦੀ ਡਾਂਗ ਵੱਜੀ ਦਾ ਪਤਾ ਲੱਗਦਾ।